ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ, ਕਾਫੀ ਟਾਈਮ ਤੋਂ ਭੈਣਾਂ ਨੂੰ ਵੇਟ ਸੀਗੀ ਇਸ ਸਟੱਫ ਦੀ। ਬਰਾਸ਼ੋ ਵੈਲਵਟ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨ ਲੈ ਕੇ ਆਏਂਗੇ। ਕੋਈ ਵੀ ਤੁਸੀਂ ਵਰਕ ਕਰਵਾਉਣਾ ਹੈ, ਹੈਂਡ ਦਾ ਕੰਮ ਕਰਵਾਉਣਾ ਹੈ, ਇਹਦੇ ਉੱਪਰ ਹੋ ਜਾਊਗਾ। ਬਾਕੀ ਵੈਸੇ ਵੀ ਜੇ ਤੁਸੀਂ ਆਪਣਾ ਡਿਜ਼ਾਈਨ ਸ਼ੇਅਰ ਕਰਕੇ ਸਾਡੇ ਤੋਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਹੈਂਡ ਮਸ਼ੀਨ ਆਰੀ ਕੋਈ ਵੀ ਹੈ ਨਾ, ਪਫ ਵਗੈਰਾ ਦਾ ਕੰਮ ਕਰਵਾਉਣਾ ਚਾਹੁੰਦੇ ਹੋਗੇ, ਤਾਂ ਹਰ ਤਰ੍ਹਾਂ ਦੇ ਵਰਕਰ ਆਪਣੇ ਕੋਲੇ ਹੈਗੇ ਨੇ ਜੀ। ਆਪਣਾ ਡਿਜ਼ਾਈਨ ਭੇਜ ਕੇ ਸਾਡੇ ਨਾਲ ਰੇਟ ਕਨਫਰਮ ਕਰਕੇ ਆਪਣਾ ਆਰਡਰ ਹੈਗਾ ਜਿਹੜਾ ਕਨਫਰਮ ਕਰ ਸਕਦੇ ਹੋਗੇ। ਚਲੋ ਜੀ, ਵੀਡੀਓ ਸ਼ੁਰੂ ਕਰ ਦਿਆਂਗੇ। ਬਹੁਤ ਜ਼ਿਆਦਾ ਸੋਹਣੇ ਸੂਟ ਰਹਿਣਗੇ ਤੇ ਡਿਜ਼ਾਈਨ ਸਾਰੇ ਮੈਚਿੰਗ ਸੂਟ ਨੇਗੇ, ਸਾਰੇ ਨਿਊ ਡਿਜ਼ਾਈਨ ਆਏ ਨੇਗੇ। ਬਹੁਤ ਹੀ ਜ਼ਿਆਦਾ ਸੋਹਣੀ ਬਰਾਸ਼ੋ ਵੈਲਵਟ ਹੈਗੀ ਤੇ ਬਹੁਤ ਵਧੀਆ ਫੈਬਰਿਕ ਹੈਗਾ। ਤੇ ਨਾਲ ਇਹਦੇ ਆਪਾਂ 80 ਗ੍ਰਾਮ ਵਾਲੀ ਕਰੇਬ ਲਗਾਈ ਹੋਈ ਹੈ। ਜਿਹੜੀ ਕਰੇਬ ਹੈ ਸਾਰੀ ਇਹ 80 ਗ੍ਰਾਮ ਵਾਲੀਆਂ ਬਾਟਮਸ ਨੇਗੀਆਂ ਨਾਲ, ਵਧੀਆ ਪਿਓਰ ਦੇ ਵਿੱਚ, ਬਹੁਤ ਲਾਈਟ weight ਹੈ ਤੇ ਬਿਲਕੁਲ ਪਰਫੈਕਟ ਮੈਚ ਹੋ ਰਹੀਆਂ ਨੇਗੀਆਂ ਇਹਦੇ ਨਾਲ, ਜਿੱਦਾਂ ਕਿ ਇਹ ਡਿਜ਼ਾਈਨ ਬਣਿਆ ਹੋਇਆ ਹੈਗਾ। ਪਹਿਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਲੁੱਕ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ। ਪ੍ਰਾਈਸ ਇਹਨਾਂ ਦਾ ਰਹੂਗਾ ਜੀ 2750, ਵਿਦ ਸ਼ਿਪਿੰਗ ਰਹੂਗਾ। ਠੀਕ ਹੈ ਜੀ। ਪਹਿਲਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਿਹੜੀਆਂ ਬਾਟਮਸ ਨੇਗੀਆਂ ਨਾ ਬਹੁਤ ਵਧੀਆ ਸਟੱਫ ਦੀਆਂ ਲੱਗੀਆਂ ਹੋਈਆਂ ਨੇਗੀਆਂ, 80 ਗ੍ਰਾਮ ਵਾਲੀ ਕਰੇਪ ਦੀਆਂ। ਕੋਈ ਮਤਲਬ ਇਦਾਂ ਨਹੀਂ ਹੈਗਾ ਵੀ ਆਪਾਂ ਸੈਮੀ ਕਰੇਪ ਲਗਾਈ ਹੈ ਤੇ ਬਹੁਤ ਵਧੀਆ ਲਾਈਟ weight pure ਦੇ ਵਿੱਚ ਬਾਟਮਸ ਨੇਗੀਆਂ ਸਾਰੀਆਂ। ਪਹਿਲਾ ਪ੍ਰਿੰਟ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਤੁਸੀਂ ਮੈਸੇਜ ਕਰ ਦੇਣਾ ਹੈਗਾ ਜਦੋਂ ਤੁਸੀਂ ਆਰਡਰ ਕਰਨਾ ਹੈਗਾ। ਤੇ ਅਗਲਾ ਕਲਰ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਵੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਨੇ ਸਾਰੇ ਡਿਜ਼ਾਈਨ। ਜਿੱਦਾਂ ਕਿ ਨੈਕਸਟ ਡਿਜ਼ਾਈਨ ਤੁਸੀਂ ਚੈੱਕ ਕਰੋ, ਕਲਰ ਕੰਬੀਨੇਸ਼ਨ ਹੈ ਨਾ, ਤੇ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਜਲਦੀ ਜਲਦੀ ਆਰਡਰ ਕਰ ਦਿਓ, ਪੇਮੈਂਟ ਹੈ ਨਾਲ ਦੀ ਨਾਲ ਕਰ ਦਿਓ, ਕਿਉਂਕਿ ਫਿਰ ਹਨਾ ਕੋਈ ਭੈਣ ਰਹਿ ਨਾ ਜਾਵੇ। ਕਾਫੀ ਭੈਣਾਂ ਦੀ ਡਿਮਾਂਡ ਸੀਗੀ ਵੀ ਸਾਨੂੰ ਪਿਕਸ ਸ਼ੇਅਰ ਕਰ ਦਿਓ, ਮੈਂ ਤਾਂ ਨਹੀਂ ਕੀਤੀ ਕਿਉਂਕਿ ਸਟਾਕ ਹਜੇ ਆਇਆ ਨਹੀਂ ਸੀਗਾ, ਬੁੱਕ ਕਰਵਾਇਆ ਹੋਇਆ ਸੀਗਾ। ਜਦੋਂ ਸਟਾਕ ਆ ਗਿਆ ਆਪਾਂ ਨਾਲ ਦੀ ਨਾਲ ਵੀਡੀਓ ਅਪਲੋਡ ਕਰ ਦਿੰਨੇ ਹੁੰਨੇ ਆਂਗੇ। ਲਓ ਜੀ, ਇਹਦੇ ਨਾਲ ਜਮਾ ਬੇਸ ਨਾਲ ਦੀ ਬਾਟਮ ਹੈਗੀ। ਕਲਰ ਤੁਸੀਂ ਦੇਖੋ ਨਾ, ਸਾਰੇ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ। ਇੱਕ ਸੂਟ ਆਰਡਰ ਕਰਨਾ ਚਾਹੁੰਦੇ ਹੋ, ਦੋ ਕਰਨਾ ਚਾਹੁੰਦੇ ਹੋਗੇ, ਜਿਵੇਂ ਵੀ ਕਰਨਾ ਚਾਹੁੰਦੇ ਹੋਗੇ ਤਾਂ ਤੁਸੀਂ ਆਰਡਰ ਹੈਗਾ ਜਿਹੜਾ ਕਰ ਸਕਦੇ ਹੋਗੇ। ਦੁਪੱਟੇ ਹਰ ਤਰ੍ਹਾਂ ਦੇ ਅਵੇਲੇਬਲ ਹੈਗੇ ਨੇਗੇ, ਜਿਵੇਂ ਦਾ ਤੁਸੀਂ ਕਹੋਗੇ ਆਪਾਂ ਉਦਾਂ ਦਾ ਲਗਾ ਦਾਂਗੇ। ਨੈਕਸਟ ਹੈਗਾ ਗਾ ਬੋਟਲ ਗ੍ਰੀਨ ਦੇ ਵਿੱਚ, ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਸਾਰੇ ਡਿਜ਼ਾਈਨ ਨੇਗੇ ਸੁਪਰ ਹਿੱਟ ਨੇਗੇ ਪੂਰੇ ਐਨ ਸੋਹਣੇ। ਤੇ ਦੇਖੋ ਇਹ ਵਾਲਾ ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰੋ ਤੇ ਸਟੱਫ ਵੀ ਬਹੁਤ ਹੀ ਜ਼ਿਆਦਾ ਵਧੀਆ ਹੈਗਾ ਤੇ ਨਾਲ ਹੈਗੀ ਹੈਗੀ ਇਸ ਤਰ੍ਹਾਂ ਕਰੇਪ ਦੀ ਬਾਟਮ ਹੈਗੀ ਬੋਟਲ ਗ੍ਰੀਨ। ਕੋਈ ਕੈਮਰੇ ਦੇ ਵਿੱਚ 19 20 ਦਾ ਫਰਕ ਪੈ ਸਕਦਾ, ਪਰ ਨਾ ਬਿਲਕੁਲ ਪਰਫੈਕਟ ਮੈਚ ਕਰ ਰਹੀਆਂ ਨੇ ਬਾਟਮਸ। ਲਓ ਜੀ, ਇਹ ਬੋਟਲ ਗ੍ਰੀਨ ਤੇ ਇਹਦੇ ਵਿੱਚ ਨੈਕਸਟ ਡਿਜ਼ਾਈਨ ਕਲਰ ਹੈਗਾ ਗਾ ਬਲੈਕ ਇੱਕ ਇਹਦੇ ਵਿੱਚ। ਲਓ ਜੀ, ਇਹਦੇ ਨਾਲ ਆਪਾਂ ਰੱਖੀ ਹੈ ਜੀ ਬਲੈਕ ਬਾਟਮ ਰੱਖੀ ਹੈ ਕਿ। ਤੇ ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਹੈਂਡ ਦਾ ਕੰਮ, ਮਸ਼ੀਨ ਦਾ ਕੰਮ ਹਨਾ, ਕੋਈ ਵੀ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਇਹਦੇ ਵਿੱਚੋਂ ਮਤਲਬ ਡਿਜ਼ਾਈਨ ਵਗੈਰਾ ਐਡ ਹੋ ਜਾਊਗਾ, ਕਲਰ ਵਗੈਰਾ ਐਡ ਹੋ ਜਾਣਗੇ ਸ਼ਰਟ ਦੇ ਵਿੱਚੋਂ, ਤੇ ਆਪਾਂ ਐਡ ਕਰਕੇ ਇਹ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕਰ ਦਾਂਗੇ। ਲਓ ਜੀ, ਨੈਕਸਟ ਹੈਗਾ ਫਰੋਜ਼ੀ। ਲਓ ਜੀ, ਪਤਾ ਕਿ ਜਿੱਦਾਂ ਕਿ ਇਹ ਕਲਰ ਮੈਚ ਨਹੀਂ ਕਰ ਰਿਹਾ ਸੀ ਕਰੇਪ ਦੇ ਵਿੱਚ, ਇਹਦੇ ਨਾਲ ਆਪਾਂ ਸਿਲਕ ਦੀ ਬਾਟਮ ਰੱਖੀ ਹੈ। ਸਿਲਕ ਵੀ ਆਪਾਂ ਬਹੁਤ ਜ਼ਿਆਦਾ ਸੋਹਣੀ ਲਗਾਈ ਹੈਗੀ। ਇੱਕ ਦੋ ਨਾਲ ਸਿਲਕ ਦੀਆਂ ਬਾਟਮਸ ਨੇਗੀਆਂ, ਬਾਕੀ ਸਾਰਿਆਂ ਨਾਲ ਕਰੇਪ ਦੀਆਂ ਨੇ। ਜਿਹੜੀ ਇਹ ਸਿਲਕ ਹੈਗੀ ਬਹੁਤ ਲਾਈਟ weight pure ਦੇ ਵਿੱਚ ਹੈਗੀ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਸ਼ਰਟ ਰਹੂਗੀ। ਡਿਜ਼ਾਈਨ ਤੁਸੀਂ ਚੈੱਕ ਕਰੋ, ਇੱਕ ਤੋਂ ਇੱਕ ਡਿਜ਼ਾਈਨ ਆਪਣੇ ਕੋਲੇ ਹਨਾ। ਲਓ ਜੀ, ਤੁਸੀਂ ਕੋਈ ਵੀ ਹਨਾ ਵਿਜ਼ਿਟ ਕਰਕੇ ਬੁਟੀਕ ਦੇ ਉੱਪਰ ਕੋਈ ਵੀ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ ਤਾਂ ਦੇ ਸਕਦੇ ਹੋ, ਜੇ ਤੁਸੀਂ ਮੇਰੇ ਨੇੜੇ ਤੇੜੇ ਦੇ ਹੋ ਹਨਾ। ਤੇ ਇਹਦੇ ਨਾਲ ਦਾ ਇੱਕ ਕਲਰ ਆ ਜਾਊਗਾ, ਬੋਟਲ ਗ੍ਰੀਨ ਆ ਜਾਊਗਾ। ਇਹਦੇ ਵਿੱਚ ਡਿਜ਼ਾਈਨ ਕਲਰ ਹੈਗੇ ਨੇਗੇ ਤੇ ਇਹਦੇ ਨਾਲ ਹੈਗੀ ਹੈਗੀ ਬੋਟਲ ਗ੍ਰੀਨ ਬਾਟਮ ਹੋ ਜਾਊਗੀ। ਤੇ ਇਹ ਵਾਲਾ ਡਿਜ਼ਾਈਨ ਵੀ ਤੁਸੀਂ, ਸੌਰੀ, ਕਲਰ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰਾ ਕਲਰ ਹੈਗਾ ਬਰਾਸ਼ੋ ਦੇ ਵਿੱਚ। ਲਓ ਜੀ, ਇਸ ਤਰ੍ਹਾਂ ਇਹਦੇ ਨਾਲ ਬਾਟਮ ਰਹੂਗੀ। ਫਿਰ ਇੱਕ ਇਹਦੇ ਨਾਲ ਹੈਗਾ ਬਲੂ, ਇਹਦੇ ਨਾਲ ਦਾ ਮੈਂ ਆਪਣਾ ਸੂਟ ਦਿੱਤਾ ਬਣਨਾ ਬਲੂ ਦੇ ਵਿੱਚ, ਤੇ ਬਹੁਤ ਹੀ ਜ਼ਿਆਦਾ ਸੋਹਣੇ ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਸਾਰੇ ਪ੍ਰਿੰਟ ਸੋਹਣੇ ਨੇਗੇ। ਲਓ ਜੀ, ਇਹ ਵਾਲਾ ਵੀ ਤੁਸੀਂ ਦੇਖ ਸਕਦੇ ਹੋਗੇ ਡਿਜ਼ਾਈਨ, ਤੇ ਇਸ ਤਰ੍ਹਾਂ ਹੈਗੀ ਹੈਗੀ ਬਾਟਮ ਰਹੂਗੀ, ਠੀਕ ਹੈ ਜੀ। ਲਓ ਜੀ, ਦੁਪੱਟਾ ਤੁਸੀਂ ਸੈਮੀ ਫੁੱਲ ਪਿਓਰ ਜਿਹੜਾ ਵੀ ਰਖਵਾਉਣਾ ਚਾਹੁੰਦੇ ਹੋਗੇ, ਜ਼ਿਆਦਾਤਰ ਇਹਦੇ ਨਾਲ ਤੁਸੀਂ ਦੁਪੱਟੇ ਦੀ ਮੈਂ ਸਲਾਹ ਦੂੰਗੀ, ਜੇ ਤੁਸੀਂ ਫੁੱਲ ਪਿਓਰ ਔਰਗੈਂਜ਼ਾ ਦੁਪੱਟਾ ਲਾਈਕ ਕਰਦੇ ਹੋਗੇ ਤਾਂ ਤੁਸੀਂ ਉਹ ਵਾਲਾ ਲਿਓ। ਬਹੁਤ ਜ਼ਿਆਦਾ ਸੋਹਣੀ ਗ੍ਰੇਸ ਆਉਣੀ ਹੈ ਸੂਟ ਦੀ। ਲਓ ਜੀ, ਨੈਕਸਟ ਫੇਰ ਹੈਗਾ ਬੋਟਲ ਗ੍ਰੀਨ ਹੈਗਾ, ਤੇ ਇਹਦੇ ਵਿੱਚ ਡਿਜ਼ਾਈਨ ਬਹੁਤ ਪਿਆਰੇ ਨੇਗੇ ਸਾਰੇ ਹੀ। ਲਓ ਜੀ, ਦੇਖੋ ਡਿਜ਼ਾਈਨ। ਇਹਦੇ ਨਾਲ ਤੁਸੀਂ ਜਿੱਦਾਂ ਕਿ ਗ੍ਰੀਨ ਕਲਰ ਦਾ ਦੁਪੱਟਾ ਰੱਖ ਕੇ ਇਦਾਂ ਦੀ ਪੇਸਟਿੰਗ ਪੱਟੀ ਵਗੈਰਾ ਦੀ ਫਿਨਿਸ਼ਿੰਗ ਕਰਵਾ ਸਕਦੇ ਹੋਗੇ। ਵਿਦ ਨਾਲ ਤੁਸੀਂ ਗ੍ਰੀਨ ਕਲਰ ਦੀ ਲੇਸ ਵੀ ਦੇ ਸਕਦੇ ਹੋਗੇ ਜੇ ਜ਼ਿਆਦਾ ਵਧੀਆ ਹਨਾ ਦੁਪੱਟਾ ਬਣਾਉਣਾ। ਤੇ ਬਾਟਮ ਰਹੂਗੀ ਇਸ ਤਰ੍ਹਾਂ, ਮੈਚ ਕਰ ਰਹੀ ਹੈ ਬਿਲਕੁਲ ਪਰਫੈਕਟ। 80 ਗ੍ਰਾਮ ਵਾਲੀ ਕਰੇਬ ਹੈ ਜੀ, ਕਰੇਬ ਬਹੁਤ ਵਧੀਆ। ਫਿਰ ਹੈਗਾ ਮਹਿੰਦੀ ਸ਼ੇਡ, ਇਹਦੇ ਵਿੱਚ ਤੁਹਾਨੂੰ ਹੋਰ ਕਲਰ ਮਿਲ ਜਾਣਗੇ। ਇਹ ਸੂਟ ਆਪਣੀ ਮੈਂ ਮੰਮੀ ਦਾ ਸਿਲਾਈ ਕਰਨਾਗਾ, ਤੇ ਇਹ ਵਾਲਾ ਤੁਸੀਂ ਹੋਰ ਵੀ ਸੇਮ ਕਲਰ ਵੀ ਮਿਲ ਜੂਗਾ। ਇਹ ਵੀ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਬੋਟਲ ਗ੍ਰੀਨ ਦਾ ਦੂਜਾ ਕਲਰ ਹੈਗਾ ਇਹ, ਡਿਜ਼ਾਈਨ ਸੇਮ ਰਹੂਗਾ ਜੀ। ਇਹਦੇ ਉੱਪਰ ਵੀ ਤੁਸੀਂ ਜਿੱਦਾਂ ਕਿ ਇਹਦੇ ਵਿੱਚ ਪੀਚ ਪਿੰਕ ਜਾਂ ਹਨਾ ਡਿਜ਼ਾਈਨ ਹੈਗਾ, ਇਦਾਂ ਦੀ ਪੱਟੀ ਲਗਾ ਸਕਦੇ ਹੋਗੇ। ਤੇ ਇਸ ਤਰ੍ਹਾਂ ਇਹਦੇ ਨਾਲ ਰਹੂਗੀ ਮਹਿੰਦੀ ਕਲਰ ਦੀ ਬਾਟਮ ਰਹੂਗੀ। ਸਾਰੇ ਡਿਜ਼ਾਈਨ ਬਹੁਤ ਵਧੀਆ ਨੇਗੇ, ਸੁਪਰ ਹਿੱਟ ਪੂਰੇ। ਫਿਰ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪਿੰਕ ਕਲਰ ਦੇ ਵਿੱਚ ਸੂਟ ਹੈਗਾ।
ਇਹ ਵਾਲਾ ਵੀ ਤੁਸੀਂ ਡਿਜ਼ਾਈਨ ਚੈੱਕ ਕਰੋ, ਪਿੰਕ ਦੇ ਵਿੱਚ ਹੈਗਾ ਤੇ ਨਾਲ ਰਹੂਗੀ ਪਿੰਕ ਕਲਰ ਦੀ ਬਾਟਮ ਰਹੂਗੀ। ਇਸ ਤਰ੍ਹਾਂ 2750 ਪ੍ਰਾਈਸ ਰਹੂਗਾ ਸਾਰੇ ਸੂਟਾਂ ਦਾ। ਮੈਂ ਸਟਾਰਟਿੰਗ ਦੇ ਵਿੱਚ ਵੀ ਦੱਸ ਚੁੱਕੀ ਆਂਗੀ, ਕਿਉਂਕਿ ਸੇਮ ਹੀ ਫੈਬਰਿਕ ਦੇ ਸੂਟ ਨੇ, ਕੋਈ ਅਲੱਗ ਫੈਬਰਿਕ ਦਾ ਨਹੀਂ ਹੈਗਾ। ਲਓ ਜੀ, ਡਾਰਕ ਲਾਈਟ ਚਾਰਟ ਹੈਗਾ, ਬਹੁਤ ਵਧੀਆ। ਇਦਾਂ ਆਪਾਂ ਇਹਦਾ ਕੰਟਰਾਸਟ ਬਣਾਇਆ ਹੈਗਾ। ਰੱਖ ਤਾਂ ਆਪਾਂ ਇਦਾਂ ਦੀ ਬਾਟਮ ਵੀ ਰੱਖ ਸਕਦੇ ਸੀ ਨਾ ਬਲੂ ਫਰੋਜ਼ੀ ਕਲਰ the, but ਆਪਾਂ ਬਲੂ ਰੱਖੀ ਹੈਗੀ ਕਿਉਂਕਿ ਇਦਾਂ ਦਾ ਕੰਟਰਾਸਟ ਹੈ ਜਿਹੜਾ ਬਹੁਤ ਵਧੀਆ ਮੈਚ ਹੋ ਰਿਹਾ ਹੈਗਾ ਇਹਦੇ ਨਾਲ। ਕੁਛ ਅਲੱਗ ਜਿਹੇ ਦਾ ਮਤਲਬ ਚੀਜ਼ ਬਣ ਗਈ ਇਸ ਤਰ੍ਹਾਂ। ਲਓ ਜੀ, ਜਿਹੜੀ ਇਹ ਕਰੇਵ ਹੈ ਤੁਸੀਂ ਦੇਖ ਸਕਦੇ ਹੋ, ਬਹੁਤ ਦੇਖੋ ਲਾਈਟ weight ਹੈ, ਇੱਕ ਮੁੱਠੀ ਦੇ ਵਿੱਚ ਸਟੱਫ ਆ ਜਾਂਦਾ ਹੈਗਾ। ਜਿਹੜਾ ਇੱਕ ਮੁੱਠੀ ਦੇ ਵਿੱਚ ਸਟੱਫ ਆ ਜਾਏ ਉਹ ਬਹੁਤ ਹੀ ਵਧੀਆ ਹੁੰਦਾ, ਪਿਓਰ ਦੇ ਵਿੱਚ ਫੈਬਰਿਕ ਹੁੰਦਾ ਹੈਗਾ। ਲਓ ਜੀ, ਇਸ ਤੋਂ ਬਾਅਦ ਹੈਗਾ ਮਹਿਰੂਨ, ਇਹਦੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਹੈਗੀ। ਨਾਲ ਹੁੰਦੇ ਆਪਾਂ ਦੱਸੀ ਜਾਂਦੇ ਹਾਂ ਕਿਹਦੇ ਨਾਲ ਕਰੇਪ ਦੀ ਹੈ, ਕਿਹਦੇ ਨਾਲ ਸਿਲਕ ਦੀ ਹੈ। ਪ੍ਰਾਈਸ ਸੇਮ ਹੈ ਜੀ 2750, ਕੋਈ ਮਰਜ਼ੀ ਲੈ ਲਓ, ਕਿਉਂਕਿ ਸਿਲਕ ਵੀ ਆਪਾਂ ਬਹੁਤ ਵਧੀਆ ਦੇ ਵਿੱਚ ਲਾਈ ਹੋਈ ਹੈ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਨੇਗੇ ਇਹ ਵਾਲੇ। ਲਓ ਜੀ, ਇਹ ਵੀ ਆਪਾਂ ਕੰਟਰਾਸਟ ਦੇ ਵਿੱਚ ਲਾਇਆ ਕਿਉਂਕਿ ਗ੍ਰੇ ਬਾਟਮ ਇਹਦੇ ਨਾਲ ਨਹੀਂ ਜੱਚ ਰਹੀ ਸੀ ਇੰਨੀ, ਜਿੰਨੀ ਕਿ ਕੰਟਰਾਸਟ ਦੇ ਵਿੱਚ ਇਹਦੇ ਨਾਲ ਮਤਲਬ ਕੰਬੀਨੇਸ਼ਨ ਸੋਹਣਾ ਬਣਿਆਗਾ। ਤੇ ਇਹਦੇ ਨਾਲ ਮਤਲਬ ਗ੍ਰੇ ਜੱਚ ਨਹੀਂ ਰਿਹਾ ਸੀ ਬਿਲਕੁਲ ਵੀ। ਇਸ ਤਰ੍ਹਾਂ ਇਹ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਜੱਚ ਰਿਹਾ ਹੈਗਾ। ਇਹਦੇ ਨਾਲ ਵੀ ਆਪਾਂ ਕੰਟਰਾਸਟ ਦੇ ਵਿੱਚ ਰੱਖਿਆ ਹੈਗਾ, ਕਿਉਂਕਿ ਜਿੱਦਾਂ ਜਿੱਦਾਂ ਬਾਟਮਸ ਹਨਾ ਜੱਚੀਆਂ, ਮੈਚ ਕੀਤੀਆਂ, ਉਸ ਤਰ੍ਹਾਂ ਆਪਾਂ ਲੈ ਕੇ ਆਏਂਗੇ। ਤੇ ਇਹਦੇ ਨਾਲ ਇਸ ਤਰ੍ਹਾਂ ਦਾ ਕੰਟਰਾਸਟ ਹੈਗਾ, ਵਿੱਚ ਥੋੜੀ ਜਿਹੀ ਮਤਲਬ ਸ਼ਾਈਨ ਹੈਗੀ ਇਹਦੇ ਵਿੱਚ ਸਟੱਫ ਦੇ ਵਿੱਚ ਨਾ, ਤਾਂ ਕਰਕੇ। ਲਓ ਜੀ, ਸ਼ਰਟ ਹੈ ਇਦਾਂ ਤੇ ਇਹ ਵਾਲੀ ਬਾਟਮ ਹੈਗੀ, ਇਹਦੇ ਵਿੱਚ ਮੈਚ ਕਰ ਰਹੀ ਹੈ। ਤੁਹਾਨੂੰ ਇਦਾਂ ਜਦੋਂ ਮੈਂ ਸ਼ਰਟ ਚੱਕਦੀ ਹੋਊਂਗੀ ਹਨਾ, ਕਲਰ ਹਾਂ ਪਤਾ ਲੱਗਦਾ ਹੋਣਾ। ਬਿਲਕੁਲ ਇਹਦੇ ਨਾਲ ਆਪਾਂ ਬਾਟਮ ਹੈ ਜਿਹੜੀ ਮੈਚ ਕਰਕੇ ਲਗਾਈ ਹੈਗੀ। ਇਸ ਤਰ੍ਹਾਂ ਬਾਟਮ ਨਾਲ ਦਾ ਦੁਪੱਟਾ ਰੱਖ ਕੇ ਸ਼ਰਟ ਨਾਲ ਦੀ ਲੈਸ ਲੱਗ ਜੂਗੀ। ਇਸ ਤਰ੍ਹਾਂ ਬਹੁਤ ਵਧੀਆ ਸੂਟ ਬਣ ਜੂ। ਇੱਕ ਲੈਣਾ, ਦੋ ਲੈਣਾ, ਡਿਜ਼ਾਈਨ ਅਲੱਗ-ਅਲੱਗ ਹੈਗੇ ਨੇ ਵਿੱਚ, ਤਾਂ ਤੁਸੀਂ ਉੱਦਾਂ ਆਰਡਰ ਕਰ ਸਕਦੇ ਹੋ। ਲਓ ਜੀ, ਮਸਟਰਡ ਤੇ ਇਸ ਤਰ੍ਹਾਂ ਇਹਦੇ ਨਾਲ ਬਾਟਮ ਰਹੂਗੀ।
ਬਰਾਸ਼ੋ ਹੈ, ਵੈਲਵਟ ਹੈ, ਤੁਸੀਂ ਦੇਖ ਸਕਦੇ ਹੋ ਵੈਲਵਟ। ਜਿਹੜਾ ਸਾਰਾ ਡਿਜ਼ਾਈਨ ਹੈ ਇਹਦੇ ਵਿੱਚ, ਇਹ ਸਾਰਾ ਵੈਲਵਟ ਦਾ ਕੀਤਾ ਹੋਇਆ ਹੈਗਾ ਸਾਰਾ। ਵਿੱਚ ਇਹ ਵਾਲਾ ਡਿਜ਼ਾਈਨ ਆ ਜਾਊਗਾ ਜਿਹੜਾ ਇਹ ਸਟੱਫ ਦੇ ਵਿੱਚ ਨਾ, ਸਾਰਾ ਵੈਲਵਟ ਦਾ ਹੈਗਾ। 2750 ਪ੍ਰਾਈਸ ਰਹੂਗਾ ਵਿਦਆਊਟ ਦੁਪੱਟਾ। ਦੁਪੱਟਾ ਲਓਗੇ ਹਨਾ, ਰੈਡੀ ਕਰਵਾਉਂਗੇ, ਉਹਦੇ ਐਕਸਟਰਾ ਚਾਰਜੇਸ ਹੋਣਗੇ। ਸਟਿਚ ਕਰਵਾਉਂਗੇ, ਉਹਦੇ ਐਕਸਟਰਾ ਚਾਰਜੇਸ ਹੋਣਗੇ। ਜਲਦੀ ਜਲਦੀ ਆਰਡਰ ਕਰ ਦਿਓ, ਕੋਈ ਵੀ ਭੈਣ ਰਹਿ ਨਾ ਜਾਵੇ। ਤੇ ਦੁਪੱਟੇ ਵਗੈਰਾ ਆਪਾਂ ਲੈ ਕੇ ਆਏ, ਤੁਹਾਨੂੰ ਮਟੀਰੀਅਲ ਇੱਕ ਵਾਰ ਚੈੱਕ ਕਰਵਾ ਦਿੰਨੇ ਆਂਗੇ ਹਨਾ। ਬਹੁਤ ਵਧੀਆ ਦੁਪੱਟੇ ਲੈ ਕੇ ਆਏਂਗੇ। ਇਹ ਤਾਂ ਚਨੌਨ, ਪਿਓਰ ਚਨੌਨ ਸਿਲਕ ਦਾ ਦੁਪੱਟਾ ਹੈਗਾ ਇਹ ਵਾਲਾ ਤਾਂ। ਜੇ ਤੁਸੀਂ ਲਗਵਾਉਣਾ ਹੋਊਗਾ ਤਾਂ ਤੁਸੀਂ ਦੱਸ ਸਕਦੇ ਹੋਗੇ। ਤੇ ਇਹ ਵਾਲਾ ਜਿਹੜਾ ਦੁਪੱਟਾ ਹੈ ਭੈਣਾਂ ਨੇ, ਕੁਛ ਮੈਂ ਦੁਪੱਟੇ ਬਹੁਤ ਕਟਿੰਗ ਕਰਤੇ ਰਾਤ। ਟਵਿੱਲ ਪਸ਼ਮੀਨੇ ਦਾ ਦੁਪੱਟਾ ਹੈਗਾ, ਜਿੱਦਾਂ ਕਿ ਆਪਣੇ ਫੁੱਲ ਪਿਓਰ ਸ਼ਾਲ ਹੁੰਦੇ ਨੇ ਨਾ, ਟਵਿੱਲ ਉਦਾਂ ਪਸ਼ਮੀਨਾ ਦਾ ਦੁਪੱਟਾ ਹੈਗਾ। ਦੇਖੋ, ਫੁੱਲ ਪਿਓਰ ਹੈਗਾ, ਬਿਲਕੁਲ ਕੋਈ ਸੈਮੀ ਨਹੀਂ ਹੈਗਾ, ਫੁੱਲ ਪਿਓਰ ਦੁਪੱਟਾ ਹੈਗਾ। ਜਿੱਦਾਂ ਤੁਸੀਂ ਹੈ ਨਾ ਸਿਲਕ ਪਸ਼ਮੀਨਾ ਵਰਕ ਵਗੈਰਾ ਵਾਲੇ ਸੂਟ ਰੈਡੀ ਕਰਵਾਉਣੇ ਪ੍ਰਿੰਟ, ਉਹਦੇ ਨਾਲ ਤੁਸੀਂ ਇਹ ਵਾਲੇ ਦੁਪੱਟੇ ਲਗਾ ਸਕਦੇ ਹੋਗੇ। ਫਿਰ ਇਸ ਤੋਂ ਬਾਅਦ ਮਹਾਰਾਣੀ ਦਾ ਦੁਪੱਟਾ ਫੁੱਲ ਪਿਓਰ ਦੇ ਵਿੱਚ। ਜ਼ਿਆਦਾਤਰ ਫੁੱਲ ਪਿਓਰ ਆਪਣੇ ਕੋਲੇ ਜ਼ਿਆਦਾ ਸੇਲਿੰਗ ਫੁੱਲ ਪਿਓਰ ਦੁਪੱਟਿਆਂ ਦੀ, ਸੈਮੀ ਘੱਟ ਲਗਾਉਂਦੀਆਂ ਨੇ ਭੈਣਾਂ। ਲਓ ਜੀ, ਇਹ ਮਹਾਰਾਣੀ ਦਾ ਦੁਪੱਟਾ ਫੁੱਲ ਪਿਓਰ ਦਾ, ਕੋਈ ਸੈਮੀ ਨਹੀਂ ਹੈਗਾ, ਸਿਲਕ ਦੇ ਵਿੱਚ ਹੈਗਾ। ਤੇ ਇਹ ਵੀ ਮੈਂ ਕਟਿੰਗ ਕਰਤੇ ਰਾਤ। ਤੇ ਇਹ ਸੈਮੀ ਚਨੂਨ ਹੈ ਨਾ, ਨਾਪਾ ਹੱਥ ਦਾ ਦੁਪੱਟਾ ਤੇ ਬਹੁਤ ਹੀ ਜ਼ਿਆਦਾ ਸੋਹਣੀ ਕੁਆਲਿਟੀ ਹੈ। ਜਿੰਨਾ ਭੈਣਾਂ ਕੋਲੇ ਡਾਈ ਹੋ ਕੇ ਗਏ ਨੇ, ਉਹ ਕਹਿੰਦੇ ਵੀ ਇਹ ਫੁੱਲ ਪਿਓਰ ਹੈ, ਬਟ ਇਹ ਸੈਮੀ ਹੈ। ਟਾਪ ਟਾਪ ਇੱਕ ਟਵਿੱਲ ਆਪਾਂ ਇਕੱਲੇ ਦੁਪੱਟੇ ਲੈ ਕੇ ਆਏ ਟਵਿੱਲ, ਜਿੱਦਾਂ ਕਿ ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ ਪ੍ਰਿੰਟ ਵਗੈਰਾ ਹਨਾ, ਟਵਿੱਲ ਦਾ ਦੁਪੱਟਾ ਹੈਗਾ, ਬਹੁਤ ਵਧੀਆ ਪਿਓਰ ਦੇ ਵਿੱਚ ਹੈਗਾ। ਬਾਕੀ ਇਹ ਡਾਈ ਲਈ ਆਪਾਂ ਕਟਿੰਗ ਕੀਤੇ ਨੇਗੇ। ਬਹੁਤ ਸੋਹਣਾ ਫੈਬਰਿਕ ਹੈ ਸਾਰੇ ਦੁਪੱਟਿਆਂ ਦਾ। ਜਲਦੀ ਜਲਦੀ ਆਰਡਰ ਕਰ ਦਿਓ ਸੂਟਸ, ਕੋਈ ਵੀ ਭੈਣ ਰਹਿ ਨਾ ਜਾਵੇ। ਪੇਮੈਂਟ ਹੈ ਤੁਸੀਂ ਨਾਲ ਦੀ ਨਾਲ ਕਰ ਦੇਣੀ ਹੈਗੀ ਤੇ ਬੁਕਿੰਗ ਨਹੀਂ ਹੋਣੀ ਕਿਉਂਕਿ ਬਹੁਤ ਲਿਮਟਿਡ ਜਿਹਾ, ਜਿੱਦਾਂ ਜਿੱਦਾਂ ਪੇਮੈਂਟ ਆਈ ਜਾਊਗੀ ਉਦਾਂ ਉਦਾਂ ਸੂਟ ਰੱਖੇ ਜਾਣਗੇ। ਐਡਰੈਸ ਨਾਲ ਦੀ ਨਾਲ ਭੇਜ ਦਿਓ ਆਪਣਾ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਜੀ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।